ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਨੀ ਕਿ ਇਸ ਟਾਈਮ ਜਨਵਰੀ ਦੇ ਮਹੀਨੇ ਦੇ ਵਿੱਚ ਖਾਸ ਤੌਰ 'ਤੇ ਕਣਕ ਦੀ ਫਸਲ ਦੇ ਵਿੱਚ, ਅਤੇ ਕਿਉਂਕਿ ਕਣਕ ਦੇ ਵਿੱਚ ਵੱਖ-ਵੱਖ ਕਿਸਮਾਂ ਤੁਸੀਂ ਬਿਜਾਈ ਕੀਤੀ ਹੋਈ ਹੈ, ਖਾਸ ਤੌਰ 'ਤੇ ਜਿਹੜੇ ਕਿਸਾਨ ਵੀਰਾਂ ਨੇ HD ਅਠਾਈ ਇਕਵੰਜਾ ਜਾਂ ਉਨੱਤੀ ਸਤਾਹਠ ਜਾਂ D B W ਦੋ ਸੌ ਬਾਈ ਕਿਸਮ ਦੀ ਬਿਜਾਈ ਕੀਤੀ ਹੈ। ਖਾਸ ਨੁਕਤਾ ਇਹ ਹੈ ਕਿ ਇਸ ਟਾਈਮ ਜਦੋਂ ਕਿ ਮੀਂਹ ਤਕਰੀਬਨ ਸਾਰੇ ਇਲਾਕਿਆਂ ਦੇ ਵਿੱਚ ਕਿਤੇ ਹਲਕਾ ਕਿਤੇ ਦਰਮਿਆਨਾ ਪਿਆ ਹੋਇਆ, ਹਵਾ ਦੇ ਵਿੱਚ ਨਮੀ ਦੀ ਮਾਤਰਾ ਅੱਸੀ ਪਚਾਸੀ ਪਰਸੈਂਟ ਦੇ ਦਰਮਿਆਨ ਹੈ ਅਤੇ ਤਾਪਮਾਨ ਆ ਜਿਹੜਾ ਉਹ ਵੱਧ ਤੋਂ ਵੱਧ ਅਠਾਰਾਂ ਵੀਹ ਬਾਈ ਦੇ ਦਰਮਿਆਨ ਹੈ, ਉਹ ਇੱਕ ਦੋ ਡਿਗਰੀ ਵੱਧ ਘੱਟ ਦਾ ਫਰਕ ਪੈਂਦਾ ਅਤੇ ਰਾਤ ਦਾ ਤਾਪਮਾਨ ਸੱਤ ਅੱਠ ਨੌ ਇੱਥੇ ਕੁ ਜੇ ਰਹਿ ਰਿਹਾ ਜਾਂ ਇਹ ਤੋਂ ਘੱਟ ਵੀ ਦਰਜ ਕੀਤਾ ਗਿਆ। ਪਿਛਲੇ ਸਮੇਂ ਦੌਰਾਨ ਮੀਂਹ ਤੋਂ ਪਹਿਲਾਂ ਤਾਂ ਤਿੰਨ ਚਾਰ ਜਾਂ ਉਸ ਤੋਂ ਵੀ ਘੱਟ ਜਿਹੜਾ ਹੈਗਾ ਜ਼ੀਰੋ ਦੇ ਨੇੜੇ 'ਚ ਚਲਿਆ ਗਿਆ ਸੀ। ਤਾਂ ਖਾਸ ਖਿਆਲ ਇਹ ਰੱਖਣ ਦੇ ਜੋ ਜਿਹੜਾ ਨੁਕਤਾ ਹੈਗਾ, ਕਿਉਂਕਿ ਇਸ ਟਾਈਮ ਜਿਹੜਾ ਹੈਗਾ ਠੰਡੀਆਂ ਹਵਾਵਾਂ ਦੇ ਨਾਲ ਨਾ ਫਸਲ ਨੂੰ ਰੋਗ ਰਹਿਤ ਰੱਖਣਾ ਬੜਾ ਜ਼ਰੂਰੀ ਹੈ। ਖਾਸ ਤੌਰ 'ਤੇ ਜਿਹੜੀਆਂ ਮੈਂ ਕਿਸਮਾਂ ਦਾ ਨਾਂ ਲਿਆ ਤਿੰਨਾਂ ਦਾ, ਇਹਨਾਂ ਦੇ ਵਿੱਚ ਪੀਲੀ ਕੁੰਗੀ ਸਭ ਤੋਂ ਪਹਿਲਾਂ ਹਮਲਾ ਕਰ ਸਕਦੀ ਹੈ, ਖਾਸ ਤੌਰ 'ਤੇ ਕਿਉਂਕਿ ਜਿਹੜਾ ਨੀਮ ਪਹਾੜੀ ਇਲਾਕਿਆਂ ਦੇ ਵਿੱਚ D B W ਦੋ ਸੌ ਬਾਈ ਜਾਂ HD ਉਨੱਤੀ ਸਤਾਹਠ ਨਾ ਬੀਜਣ ਦੀ ਸਲਾਹ ਦਿੱਤੀ ਜਾਂਦੀ, ਸਿਫਾਰਸ਼ ਕੀਤੀ ਜਾਂਦੀ। ਮੈਂ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦਾ ਹੁੰਦਾ। ਅਤੇ HD ਅਠਾਈ ਇਕਵੰਜਾ ਜਿਹੜੀ ਉਹ 'ਚ ਸਭ ਤੋਂ ਘੱਟ ਸਹਿਣ ਸ਼ਕਤੀ ਹੈ, ਜਿਹੜੀ ਰਜਿਸਟੈਂਸ ਬਹੁਤ ਘੱਟ ਹੈ, ਸਸੈਪਟੀਬਲ ਹੈ, ਮਤਲਬ ਉਹ 'ਚ ਬਿਮਾਰੀ ਬਹੁਤ ਜਲਦੀ ਅਟੈਕ ਕਰਦੀ ਪੀਲੀ ਕੁੰਗੀ, ਅਤੇ ਜੇ ਅਟੈਕ ਕਰਦੀ ਆ ਤਾਂ ਇਹਦੇ ਨਾਲ ਨੁਕਸਾਨ ਕਾਫੀ ਹੋ ਸਕਦਾ। ਜਿਹੜੀ ਪੱਤਿਆਂ 'ਤੇ ਪੀਲੇ ਧੱਬੇ ਲੰਬੀਆਂ ਧਾਰੀਆਂ ਦੇ ਰੂਪ 'ਚ, ਕਈ ਵਾਰ ਆਪਾਂ ਨੂੰ ਦੋਗੀ ਪੀਲੀ ਜਿਹੀ ਨਜ਼ਰ ਆਉਂਦੀ, ਆਪਾਂ ਨੂੰ ਐਂ ਲੱਗਦਾ ਕਿ ਇਹ ਤੱਤ ਵਗੈਰਾ ਦੀ ਘਾਟ ਹੈ, ਪਰ ਫਰਕ ਇਹ ਹੈ ਕਿ ਇੱਥੇ ਜਿਹੜਾ ਤੁਹਾਨੂੰ ਹਲਦੀ ਨੁਮਾ ਧੂੜਾ ਵੀ ਨਜ਼ਰ ਆਊਗਾ। ਕਈ ਵਾਰੀ ਇਹ ਨਾ ਹੋਵੇ ਕਿ ਭੁਲੇਖੇ ਦੇ ਨਾਲ ਆਪਾਂ ਕਹੀਏ ਕਿ ਪੀਲੀ ਕੁੰਗੀ ਆ ਗਈ, ਆਪਾਂ ਵੈਸੇ ਹੀ ਸਪਰੇਆਂ ਸ਼ੁਰੂ ਕਰ ਦਈਏ। ਤਾਂ ਫਸਲ ਦਾ ਮੇਰਾ ਕਹਿਣ ਦਾ ਮਤਲਬ ਫਸਲ ਦੇ ਵਿੱਚ ਨਿਰੀਖਣ ਆਪਾਂ ਡੇਲੀ ਕਰਨਾ, ਡੇਲੀ ਫਸਲ ਦਾ ਖਿਆਲ ਰੱਖਣਾ ਵੀ ਕਿਤੇ ਕੋਈ ਦੋਗੀ ਜਿਹੜੀ ਪੀਲੀ ਤਾਂ ਨਹੀਂ ਨਜ਼ਰ ਆ ਰਹੀ। ਜੇ ਪੀਲੀ ਨਜ਼ਰ ਆ ਰਹੀ ਤਾਂ ਪੱਤਿਆਂ 'ਤੇ ਦੇਖੋ ਕਿ ਉੱਥੇ ਕੋਈ ਹਲਦੀ ਨੁਮਾ ਪਾਊਡਰ ਧੂੜਾ ਤਾਂ ਨਹੀਂ ਨਜ਼ਰ ਆ ਰਿਹਾ। ਉਂਗਲਾਂ ਨਾਲ ਤੁਸੀਂ ਪੱਤਾ ਐਂ ਖਿੱਚ ਕੇ ਦੇਖੋਗੇ ਤਾਂ ਉੱਤੇ ਤੁਹਾਡੇ ਹਲਦੀ ਜਿਹੜੀ ਹੱਥਾਂ ਦੇ ਉੱਤੇ ਪੀਲਾ ਪਾਊਡਰ ਲੱਗ ਜਾਊਗਾ। ਤਾਂ ਫੇਰ ਆਪਾਂ ਜਿਹੜਾ ਹੈਗਾ ਜ਼ਰੂਰਤ ਅਨੁਸਾਰ ਸਪਰੇਅ ਉਹਦੇ ਵਿੱਚ ਕਰਨੀ ਆ। ਅਤੇ ਅਗਲੀਆਂ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਜਾਣਕਾਰੀ ਰੱ ਜਿਹੜੀ ਸਾਂਝੀ ਕਰਨੀ ਕਿ ਜਿਹੜਾ ਰੋਗ ਰਹਿਤ ਰੱਖਣ ਵਾਸਤੇ ਕਿਹੜੇ ਕਿਹੜੇ ਉੱਲੀ ਨਾਸ਼ਕ ਆਪਾਂ ਕਦੋਂ ਕਦੋਂ ਕਰ ਸਕਦੇ ਹਾਂ। ਖਾਸ ਤੌਰ 'ਤੇ ਸਾਰੀਆਂ ਕਿਸਮਾਂ 'ਚ ਹੀ ਆਪਾਂ ਝੰਡੇ ਪੱਤੇ ਨੂੰ ਰੋਗ ਰਹਿਤ ਰੱਖਣਾ, ਕਿਉਂਕਿ ਗੋਹ ਵੱਲ ਸਾਰੀਆਂ ਕਿਸਮਾਂ ਤਕਰੀਬਨ ਜਾ ਰਹੀਆਂ ਨੇ ਅਤੇ ਇਸ ਟਾਈਮ ਦੇ ਉੱਤੇ ਜੇ ਕਿਸੇ ਕਿਸਮ ਦਾ ਕੋਈ ਰੋਗ ਹਮਲਾ ਕਰਦਾ ਫਸਲ ਦੇ ਵਿੱਚ ਤਾਂ ਝਾੜ ਦੀ ਕਾਫੀ ਜਿਹੜੀ ਹੈਗੀ ਆ ਘਟਣ ਦੀ ਦਿੱਕਤ ਆ ਸਕਦੀ ਹੈ। ਵੈਸੇ ਵੀ ਕੀੜੇ ਮਕੌੜੇ ਦਾ ਇਸ ਟਾਈਮ ਕੋਈ ਬਹੁਲਾ ਖਤਰਾ ਨਹੀਂ, ਸਭ ਤੋਂ ਵੱਧ ਜਿਹੜਾ ਹੈਗਾ ਪੀਲੀ ਕੁੰਗੀ ਤੋਂ ਆਪਾਂ ਸਾਵਧਾਨ ਰਹਿਣਾ, ਖਾਸ ਤੌਰ 'ਤੇ ਨੀਮ ਪਹਾੜੀ ਇਲਾਕਿਆਂ ਵਾਲੇ ਕਿਸਾਨ ਵੀਰ, ਚਾਹੇ ਤੁਸੀਂ ਜਿਹੜੀ ਵੀ ਕਿਸਮ ਬੀਜੀ ਹੈ, ਕਿਉਂਕਿ ਉੱਥੋਂ ਜਿਹੜਾ ਸਭ ਤੋਂ ਪਹਿਲਾਂ ਹਮਲਾ ਸਟਾਰਟ ਹੁੰਦਾ ਹੁੰਦਾ। ਜੇ ਕਿਤੇ ਦੌਗੀਆਂ 'ਚ ਨਜ਼ਰ ਵੀ ਆ ਆਉਂਦਾ ਤਾਂ ਫਿਰ ਆਪਾਂ ਉੱਥੇ ਹੀ ਕੰਟਰੋਲ ਕਰ ਲੈਂਦੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।